ਤੇ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਜਦੋਂ ਪੰਜਾਬੀ ਸੂਬੇ ਦੇ ਮੋਰਚੇ ਸੰਬੰਧੀ ਜਿਹੜਾ ਅੰਦੋਲਨ ਚੱਲਦਾ ਪਿਆ ਸੀ,
ਉਹ ਕੌਮ ਕਦੇ ਨਹੀਂ ਮਰ ਸਕਦੀ। ਜਿਸ ਕੌਮ ਨੂੰ ਮਰਨ ਦਾ ਵੱਲ ਹੋਵੇ, ਉਹ ਕੌਮ ਨਹੀਂ ਕਿਸੇ ਤੋਂ ਡਰ ਸਕਦੀ। ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹੋਣ, ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ ਹੋਣ, ਉੱਨੀ ਸੌ ਸੰਤਾਲੀ ਵਿੱਚ ਜਿੱਥੇ ਭਾਰਤ ਦੇਸ਼ ਆਜ਼ਾਦੀ ਦੀਆਂ ਖੁਸ਼ੀਆਂ ਮਨਾ ਰਿਹਾ ਹੋਵੇ, ਉੱਥੇ ਪੰਜਾਬ ਦੇ ਸਿੱਖਾਂ ਦੇ ਉੱਪਰ ਇਸ ਨੂੰ ਵੰਡਣ ਕਰਕੇ ਇੱਕ ਬਹੁਤ ਵੱਡਾ ਤਸ਼ੱਦਦ ਦਾ ਨਿਸ਼ਾਨਾ
ਉਹਦੇ ਉਸ ਸਮੇਂ ਜਿਹੜਾ ਜੋ ਮੌਜੂਦਾ ਕਾਂਗਰਸ ਸਰਕਾਰ ਸੀ ਤੇ ਪ੍ਰਾਈਮ ਮਿਨਿਸਟਰ ਨਹਿਰੂ ਸੀ, ਉਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪੁਲਿਸ ਅੰਦਰ ਬਾੜੀ। ਇਹ ਪਤਾ ਨਹੀਂ ਕਿੱਦਾਂ ਦੀ ਕਹਾਣੀ ਹੈ ਕਿ ਜਿਹੜੀ ਵੀ ਸਰਕਾਰ ਦਿੱਲੀ ਦਰਬਾਰ 'ਚ ਬਹਿੰਦੀ ਹੈ ਤੇ ਭਾਵੇਂ ਉਹ ਬ੍ਰਿਟਿਸ਼ ਸਰਕਾਰ ਸੀ ਤੇ ਭਾਵੇਂ ਜਦੋਂ ਆਜ਼ਾਦੀ ਮਿਲੀ ਤੇ ਕਾਂਗਰਸ ਸਰਕਾਰ ਸੀ, ਉਹਨਾਂ ਦਾ ਟਾਰਗੇਟ ਸੱਚਖੰਡ ਸ੍ਰੀ ਦਰਬਾਰ ਸਾਹਿਬ ਰਹਿੰਦਾ, ਭਾਵੇਂ ਮੁਗਲਾਂ ਦੀਆਂ ਸਰਕਾਰਾਂ ਸੀਗੀਆਂ।
ਤੇ ਭਾਸ਼ਾ ਦੇ ਆਧਾਰ ਤੇ ਸੂਬੇ ਬਣਦੇ ਨੇ, ਪਰ ਜੇ ਪੰਜਾਬ ਦੀ ਧਰਤੀ ਤੇ ਸਿੱਖ ਆਪਣੇ ਹੈਮਲੈਟ ਦੇ ਅਸਥਾਨਾਂ ਤੇ ਪੰਜਾਬੀ ਸੂਬੇ ਦੇ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਨੇ, ਉਹਨਾਂ ਨੂੰ ਫੜ ਕੇ ਇਕੱਲਾ ਜੇਲ੍ਹ 'ਚ ਨਹੀਂ ਪਾਇਆ ਜਾਂਦਾ, ਬਲਕਿ ਛੋਟੇ ਛੋਟੇ ਬੱਚਿਆਂ ਨੂੰ ਗੋਲੀਆਂ ਦਾ ਨਿਸ਼ਾਨਾ ਤੱਕ ਬਣਾਇਆ ਜਾਂਦਾ ਹੈ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ, ਜਿਸ ਸਥਾਨ ਤੋਂ ਇਹ ਮੋਰਚਿਆਂ ਦੀ ਬਹੁਤ ਵੱਡੇ ਪੱਧਰ ਤੇ ਅਕਾਲੀ ਦਲ ਵੱਲੋਂ ਅਰਜ਼ਬੰਦ ਕੀਤੀ ਗਈ ਸੀ, ਤੇ ਅੱਜ ਦੇ ਦਿਹਾੜੇ ਇਸ ਸਥਾਨ ਤੋਂ ਵੀ ਭਾਰਤੀ ਸਰਕਾਰ ਉਸ ਦੀ ਫੌਜ ਦੇ ਵੱਲੋਂ ਆਪਣੇ ਹਿਰਾਸਤ ਦੇ ਵਿੱਚ ਲਿਆ ਗਿਆ।
ਕਿਉਂਕਿ ਇਹ ਜਿਹੜਾ ਅੰਦੋਲਨ ਚੱਲਿਆ ਸੀ ਪੰਜਾਬੀ ਸੂਬੇ ਦਾ, ਇਹਦੇ ਵਿੱਚ ਇੱਦਾਂ ਮਹਿਸੂਸ ਹੁੰਦਾ ਸੀ ਕਿ ਅੱਠ ਸਾਲ ਹੋਏ ਸੀ ਸਾਰੇ ਆਜ਼ਾਦੀ ਮਿਲੀ ਨੂੰ ਔਰ ਅਠਾਨਵੇਂ ਪਰਸੈਂਟ ਕੁਰਬਾਨੀਆਂ ਜਿਹੜੀਆਂ ਉਹ ਪੰਜਾਬੀਆਂ ਨੇ, ਪੰਜਾਬ ਦੇ ਜਾਇਆਂ ਨੇ ਦਿੱਤੀਆਂ ਸੀ ਆਜ਼ਾਦੀ ਦੀ ਲਹਿਰ ਵਿੱਚ,
ਇਸ ਸਥਾਨ ਦੇ ਉੱਪਰ ਵੀ ਜ਼ੁਲਮ ਕੀਤਾ ਗਿਆ। ਤਿੰਨ ਹਜ਼ਾਰ ਇਹ ਬਹੁਤ ਵੱਡਾ ਇਤਿਹਾਸ ਹੈ ਸੰਗਤ ਜੀ।
ਕਿ ਹਰ ਭਾਸ਼ਾ ਦੇ ਲਈ ਉਹ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਗਏ।
ਅੱਜ ਲੋੜ ਹੈ ਆਪਣੇ ਬੱਚਿਆਂ ਨਾਲ ਬੈਠ ਕੇ ਉਸ ਵਿਰਸੇ ਨੂੰ, ਉਸ ਇਤਿਹਾਸ ਨੂੰ ਸਾਂਝਾ ਕਰਨ ਦੀ ਜ਼ਰੂਰਤ ਹੈ।
ਪਰ ਜਦੋਂ ਪੰਜਾਬੀ ਭਾਸ਼ਾ ਦਾ
ਬੈਠ ਕੇ ਗੱਲਾਂ ਕਰਿਆ ਕਰੀਏ ਕਿ ਇਸ ਦੇਸ਼ ਦੀ ਆਜ਼ਾਦੀ ਦੀਆਂ ਲੋਕ ਗੱਲਾਂ ਕਰਦੇ ਨੇ।
ਆਇਆ, ਕਹਿ ਲਓ ਵੀ ਉਹਦੇ ਲਈ ਕੋਈ ਪੰਜਾਬ ਦਾ ਪਹਿਲਾਂ ਹੀ ਸੂਬਾ ਚੱਲਦਾ ਸੀ ਪੰਜਾਬ, ਪਰ ਪੰਜਾਬੀ ਸੂਬੇ ਦੇ ਆਧਾਰ ਤੇ ਸੂਬਾ ਬਣਾਉਣ ਤੋਂ ਜਿਹੜੀ ਮੌਜੂਦਾ ਸਰਕਾਰ ਸੀਗੀ ਕਾਂਗਰਸ ਦੀ, ਉਹਨੇ ਨਾ ਕਰਤੀ।
ਕਦੀ ਸਰਕਾਰੀ ਅੰਕੜੇ ਪੜ੍ਹ ਕੇ ਵੇਖੀਏ, ਇੱਕ ਤੋਂ ਇੱਕੀ ਬੰਦੇ ਭਾਰਤ ਦੀ ਖਾਤਰ ਆਜ਼ਾਦੀ ਵਾਸਤੇ ਫਾਂਸੀ ਤੇ ਚੜ੍ਹਿਆ ਦਾ ਜ਼ਿਕਰ ਆਉਂਦਾ ਹੈ। ਜਿਹੜੇ ਇਤਿਹਾਸ ਦੇ ਵਾਰਸਾਂ ਦਿਹਾੜੇ ਸਰਵਣ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ, ਇਹ ਗੱਲ ਯਾਦ ਰੱਖੀਏ, ਜਿਨ੍ਹਾਂ ਕੌਮਾਂ ਦਾ ਹੋਵੇ ਇਤਿਹਾਸ ਜਿੰਦਾ, ਉਹ ਕੌਮ ਕਦੇ ਨਹੀਂ ਮਰ ਸਕਦੀ।
ਅੱਜ ਜੋ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਜਦੋਂ ਪੰਜਾਬੀ ਸੂਬੇ ਦੇ ਮੋਰਚੇ ਸੰਬੰਧੀ ਜਿਹੜਾ ਅੰਦੋਲਨ ਚੱਲਦਾ ਪਿਆ ਸੀ,
ਜਿਸ ਕੌਮ ਨੂੰ ਮਰਨ ਦਾ ਵੱਲ ਹੋਵੇ, ਉਹ ਕੌਮ ਨਹੀਂ ਕਿਸੇ ਤੋਂ ਡਰ ਸਕਦੀ। ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹੋਣ, ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ ਹੋਣ, ਉੱਨੀ ਸੌ ਸੰਤਾਲੀ ਵਿੱਚ ਜਿੱਥੇ ਭਾਰਤ ਦੇਸ਼ ਆਜ਼ਾਦੀ ਦੀਆਂ ਖੁਸ਼ੀਆਂ ਮਨਾ ਰਿਹਾ ਹੋਵੇ, ਉੱਥੇ ਪੰਜਾਬ ਦੇ ਸਿੱਖਾਂ ਦੇ ਉੱਪਰ ਇਸ ਨੂੰ ਵੰਡਣ ਕਰਕੇ ਇੱਕ ਬਹੁਤ ਵੱਡਾ ਤਸ਼ੱਦਦ ਦਾ ਨਿਸ਼ਾਨਾ ਸਾਹਮਣਾ ਕਰਨਾ ਪਿਆ।
ਉਹਦੇ ਉਸ ਸਮੇਂ ਜਿਹੜਾ ਜੋ ਮੌਜੂਦਾ ਕਾਂਗਰਸ ਸਰਕਾਰ ਸੀ ਤੇ ਪ੍ਰਾਈਮ ਮਿਨਿਸਟਰ ਨਹਿਰੂ ਸੀ, ਉਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪੁਲਿਸ ਅੰਦਰ ਬਾੜੀ ਤੇ ਮੌਜੂਦਾ ਜਿਹੜੀ ਲੀਡਰਸ਼ਿਪ ਸੀ, ਅਕਾਲੀ ਲੀਡਰਸ਼ਿਪ, ਉਹਨਾਂ ਨੂੰ ਹਿਰਾਸਤ ਵਿੱਚ ਲਿਆ।
ਉੱਥੇ ਇਸ ਸਰਕਾਰ ਨੂੰ ਇੱਕ ਇਨਾਮ ਭਾਰਤੀ ਸਰਕਾਰ ਵੱਲੋਂ ਮਿਲਦਾ ਹੈ ਕਿ ਇਹ ਜਰਾਇਮ ਪੇਸ਼ਾ ਕੌਮ ਹੈ।
ਤੇ ਮੈਂ ਕਹਿੰਦਾ ਕਿ ਇਹ ਪਤਾ ਨਹੀਂ ਕਿੱਦਾਂ ਦੀ ਕਹਾਣੀ ਹੈ ਕਿ ਜਿਹੜੀ ਵੀ ਸਰਕਾਰ ਦਿੱਲੀ ਦਰਬਾਰ 'ਚ ਬਹਿੰਦੀ ਹੈ ਤੇ ਭਾਵੇਂ ਉਹ ਬ੍ਰਿਟਿਸ਼ ਸਰਕਾਰ ਸੀ ਤੇ ਭਾਵੇਂ ਜਦੋਂ ਆਜ਼ਾਦੀ ਮਿਲੀ ਤੇ ਕਾਂਗਰਸ ਸਰਕਾਰ ਸੀ, ਉਹਨਾਂ ਦਾ ਟਾਰਗੇਟ ਸੱਚਖੰਡ ਸ੍ਰੀ ਦਰਬਾਰ ਸਾਹਿਬ ਰਹਿੰਦਾ, ਭਾਵੇਂ ਮੁਗਲਾਂ ਦੀਆਂ ਸਰਕਾਰਾਂ ਸੀਗੀਆਂ।
ਭਾਰਤ ਦੇ ਵੱਖ-ਵੱਖ ਸਥਾਨਾਂ ਤੇ ਭਾਸ਼ਾ ਦੇ ਆਧਾਰ ਤੇ ਸੂਬੇ ਬਣਦੇ ਨੇ, ਪਰ ਜੇ ਪੰਜਾਬ ਦੀ ਧਰਤੀ ਤੇ ਸਿੱਖ ਆਪਣੇ ਹੈਮਲੈਟ ਦੇ ਅਸਥਾਨਾਂ ਤੇ ਪੰਜਾਬੀ ਸੂਬੇ ਦੇ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਨੇ, ਉਹਨਾਂ ਨੂੰ ਫੜ ਕੇ ਇਕੱਲਾ ਜੇਲ੍ਹ 'ਚ ਨਹੀਂ ਪਾਇਆ ਜਾਂਦਾ, ਬਲਕਿ ਛੋਟੇ ਛੋਟੇ ਬੱਚਿਆਂ ਨੂੰ ਗੋਲੀਆਂ ਦਾ ਨਿਸ਼ਾਨਾ ਤੱਕ ਬਣਾਇਆ ਜਾਂਦਾ ਹੈ। ਇਹ ਉਹ ਪਾਵਨ ਸਥਾਨ ਹੈ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ, ਜਿਸ ਸਥਾਨ ਤੋਂ ਇਹ ਮੋਰਚਿਆਂ ਦੀ ਬਹੁਤ ਵੱਡੇ ਪੱਧਰ ਤੇ ਅਕਾਲੀ ਦਲ ਵੱਲੋਂ ਅਰਜ਼ਬੰਦ ਕੀਤੀ ਗਈ ਸੀ, ਤੇ ਅੱਜ ਦੇ ਦਿਹਾੜੇ ਇਸ ਸਥਾਨ ਤੋਂ ਵੀ ਭਾਰਤੀ ਸਰਕਾਰ ਉਸ ਦੀ ਫੌਜ ਦੇ ਵੱਲੋਂ ਆਪਣੇ ਹਿਰਾਸਤ ਦੇ ਵਿੱਚ ਲਿਆ ਗਿਆ।
ਤੇ ਕਿਉਂਕਿ ਇਹ ਜਿਹੜਾ ਅੰਦੋਲਨ ਚੱਲਿਆ ਸੀ ਪੰਜਾਬੀ ਸੂਬੇ ਦਾ, ਇਹਦੇ ਵਿੱਚ ਇੱਦਾਂ ਮਹਿਸੂਸ ਹੁੰਦਾ ਸੀ ਕਿ ਅੱਠ ਸਾਲ ਹੋਏ ਸੀ ਸਾਰੇ ਆਜ਼ਾਦੀ ਮਿਲੀ ਨੂੰ ਔਰ ਅਠਾਨਵੇਂ ਪਰਸੈਂਟ ਕੁਰਬਾਨੀਆਂ ਜਿਹੜੀਆਂ ਉਹ ਪੰਜਾਬੀਆਂ ਨੇ, ਪੰਜਾਬ ਦੇ ਜਾਇਆਂ ਨੇ ਦਿੱਤੀਆਂ ਸੀ ਆਜ਼ਾਦੀ ਦੀ ਲਹਿਰ ਵਿੱਚ।
ਇਸ ਸਥਾਨ ਦੇ ਉੱਪਰ ਵੀ ਜ਼ੁਲਮ ਕੀਤਾ ਗਿਆ। ਤਿੰਨ ਹਜ਼ਾਰ ਤੋਂ ਵੱਧ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਪਰ ਬਾਕੀ ਥਾਈਂ ਦੇਸ਼ ਦੇ ਵਿੱਚ ਮੈਂ ਜ਼ਿਆਦਾ ਵਿਸਥਾਰ ਨਾਲ ਨਹੀਂ ਜਾਂਦਾ ਕਿ ਹਰ ਭਾਸ਼ਾ ਦੇ ਲਈ ਅ, ਉਹ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਗਏ, ਪਰ ਜਦੋਂ ਪੰਜਾਬੀ ਭਾਸ਼ਾ ਦਾ ਸ- ਅ, ਆਇਆ, ਕਹਿ ਲਓ ਵੀ ਉਹਦੇ ਲਈ ਕੋਈ ਪੰਜਾਬ ਦਾ ਸੂ- ਪਹਿਲਾਂ ਹੀ ਸੂਬਾ ਚੱਲਦਾ ਸੀ ਪੰਜਾਬ, ਪਰ ਪੰਜਾਬੀ ਸੂਬੇ ਦੇ ਆਧਾਰ ਤੇ ਸੂਬਾ ਬਣਾਉਣ ਤੋਂ ਜਿਹੜੀ ਮੌਜੂਦਾ ਸਰਕਾਰ ਸੀਗੀ ਕਾਂਗਰਸ ਦੀ, ਉਹਨੇ ਨਾ ਕਰਤੀ।
ਇਹਨਾਂ ਦਿਨਾਂ ਦੇ ਦੌਰਾਨ ਜਿਹੜੇ ਵੱਡੇ ਤਸ਼ੱਦਦ ਹੋਏ ਨੇ, ਇਹ ਬਹੁਤ ਵੱਡਾ ਇਤਿਹਾਸ ਹੈ ਸੰਗਤ ਅੱਜ ਲੋੜ ਹੈ ਆਪਣੇ ਬੱਚਿਆਂ ਨਾਲ ਬੈਠ ਕੇ ਉਸ ਵਿਰਸੇ ਨੂੰ, ਉਸ ਇਤਿਹਾਸ ਨੂੰ ਸਾਂਝਾ ਕਰਨ ਦੀ ਜ਼ਰੂਰਤ ਹੈ। ਬੈਠ ਕੇ ਗੱਲਾਂ ਕਰਿਆ ਕਰੀਏ, ਜਿਵੇਂ ਦੇਸ਼ ਦੀ ਆਜ਼ਾਦੀ ਦੀਆਂ ਲੋਕ ਗੱਲਾਂ ਕਰਦੇ ਨੇ। ਕਦੀ ਸਰਕਾਰੀ ਅੰਕੜੇ ਪੜ੍ਹ ਕੇ ਵੇਖੀਏ ਕਿ ਇੱਕ ਸੌ ਇੱਕੀ ਬੰਦੇ ਭਾਰਤ ਦੀ ਖਾਤਰ ਆਜ਼ਾਦੀ ਵਾਸਤੇ ਫਾਂਸੀ ਤੇ ਚੜ੍ਹਿਆਂ ਦਾ ਜ਼ਿਕਰ ਆਉਂਦਾ ਹੈ, ਪਰ ਜੇ ਇੱਕ ਸੌ ਇੱਕੀ ਦੇ ਵਿੱਚੋਂ ਸਿੱਖ ਵੇਖੋਗੇ ਤੇ ਇੱਕ ਸੌ ਇੱਕੀ ਵਿੱਚੋਂ ਤਰਾਨਵੇਂ ਗੁਰੂ ਕੇ ਸਿੱਖ ਨੇ, ਜਿਹੜੇ ਭਾਰਤ ਦੀ ਆਜ਼ਾਦੀ ਵਾਸਤੇ, ਉਸ ਮੁਲਕ ਦੀ ਆਜ਼ਾਦੀ ਵਾਸਤੇ ਫਾਂਸੀ ਦੇ ਤਖਤਿਆਂ ਤੇ ਚਿਣਦੇ ਨੇ।
ਤੇ ਉਹਦੇ ਤਹਿਤ ਅੱਜ ਜਿਹੜਾ ਆਪਾਂ ਚਾਰ ਜੁਲਾਈ ਦਾ ਜਿਹੜਾ ਜਦੋਂ ਅ, ਮੌਕੇ ਦੀ ਸਰਕਾਰ ਨੇ ਜਦੋਂ ਸਾਰੀ ਅਕਾਲੀ ਲੀਡਰਸ਼ਿਪ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਅ, ਪੁਲਿਸ ਹਾ- ਅ, ਅੰਦਰ ਆਈ ਸੀ, ਉਹਦੇ ਤਹਿਤ ਰੋਸ ਵਜੋਂ ਜਦੋਂ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ ਉਸ ਸਮੇਂ ਨੂੰ, ਉਹਦੇ ਤਹਿਤ ਜਿਹੜਾ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਇਆ ਗਿਆ।
ਛੱਬੀ ਸੌ ਛਿਆਲੀ ਬੰਦੇ ਜਿਨ੍ਹਾਂ ਨੂੰ ਉਮਰ ਕੈਦ ਹੋਈ, ਉਹ ਛੱਬੀ ਸੌ ਛਿਆਲੀ ਦੇ ਵਿੱਚੋਂ ਇੱਕੀ ਸੌ ਸੰਤਾਲੀ ਗੁਰੂ ਕੇ ਸਿੱਖ ਸਨ। ਇੱਕ ਪਾਸੇ ਪੂਰਾ ਭਾਰਤ ਹੈ।